ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਸੱਜਰ ਸੂਈਆਂ ਤੇ ਚਾਰ ਗਾਵਾਂ ਹੋਣਗੇ। ਦੋਸਤੋ ਗਾਵਾਂ ਵੀ ਸੱਜਰ ਸੂਈਆਂ ਵਾ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਹੈ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਆ, ਇੰਸਟਾਗ੍ਰਾਮ ਤੇ ਵੀ ਚੱਲਦੀ ਆ। ਉਹਨਾਂ ਵੀਰਾਂ ਨੂੰ ਬੇਨਤੀ ਆ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ।
ਠੀਕ ਹੈ ਜੀ।
ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਧੀਆ ਜੀ ਵਧੀਆ, ਹੋਰ ਠੀਕ ਠਾਕ ਜੀ?
ਐ ਵਧੀਆ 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 ਵੀਰ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ? ਆਪਣਾ ਐਡਰੈਸ ਬੋਲੋ ਵੀਰ ਜੀ।
ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਵੀ ਦੱਸ ਦਿਓ ਆਪਣਾ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਵੀਰ ਜੀ। ਅੱਜ ਵੀਰ ਜੀ ਦੋ ਮੱਝਾਂ ਤੇ ਚਾਰ ਗਾਵਾਂ।
ਚਾਰ ਗਾਵਾਂ
ਠੀਕ ਹੈ ਜੀ, ਪਸ਼ੂ ਸਾਰੇ ਸੱਜੇ ਸੂਏ?
ਤਾਜ਼ੇ ਸੂਏ ਬਿਲਕੁਲ।
ਠੀਕ ਹੈ ਜੀ। ਇਹ ਮੱਝ ਤੋਂ ਸ਼ੁਰੂ ਕਰੀਏ, ਡਿਟੇਲ ਦੱਸੋ ਇਹਦੀ ਕੀ ਡਿਟੇਲ ਹੈ ਜੀ। ਕਿੰਨਵਾਂ ਸੂਆ ਹੈ?
ਇਹ ਮੈਂ ਕੱਲ ਦੀ ਸੂਈ ਆ, ਛੇ ਸੱਤ ਕਿਲੋ ਜੇ ਬੋਲਾ ਹੀ ਆ।
ਅੱਛਾ ਜੀ, ਠੀਕ ਹੈ। ਸੂਆ ਕਿੰਨਵਾਂ ਸੂਈ ਹੈ?
ਦੂਜਾ ਸੂਆ,
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਬੱਚਾ ਕਟਾ।
ਠੀਕ ਹੈ ਜੀ, ਤੋਰੀਏ ਇਹਨੂੰ। ਦੋਸਤੋ ਕੱਲ ਦੀ ਸੂਈ ਹੈ ਵੀਰ ਕਹਿੰਦਾ, ਤੀਜਾ ਸੂਆ ਵੀਰ?
ਦੂਜਾ
ਦੂਜਾ ਸੂਆ ਸੂਈ ਹੈ। ਬੌਲਾ ਅੱਠ ਕੁ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਹੁਣ ਤਿਆਰ ਆ। ਬੱਚਾ ਨੇ ਜਿਹੜਾ ਕੱਟਾ ਦਿੱਤਾ ਵਾ ਦੋਸਤੋ, ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਆਈ ਹੈ। ਸੱਜਰ ਸੂਈ ਕਰਕੇ ਦੋਸਤੋ ਥੋੜਾ ਜਿਹਾ ਬੱਚੇ ਦਾ ਕਰਦੀ ਹੈ। ਮੋੜ ਲਓ ਮੋੜ ਲਓ। ਆਰਡਰ ਕੁਆਲਿਟੀ ਦੋਸਤੋ ਚੰਗੀ ਮੈਂਨੇ ਤਿਆਰ ਕੀਤੀ ਹੈ। ਫੇਸ ਕੁਆਲਿਟੀ ਮੈਂ ਦੀ ਚੈੱਕ ਕਰ ਲਓ। ਥਣਾ ਥਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦਾ ਇੱਕ ਵਾਰੀ।
ਹਾਂ
ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਦੇ?
ਮੁੱਲ ਵੀਰ ਜੀ ਇੱਕ ਦਸ ਕਰਦੇ ਆ, ਪੂਰੇ ਲੱਖ ਦੀ ਹੋਊਗੀ।
ਅੱਛਾ ਜੀ, ਪੂਰੇ ਲੱਖ।
ਚੌਦਾਂ ਪੰਦਰਾਂ ਕਿਲੋ ਦੀ ਮੈਂ ਦੀ ਗਰੰਟੀ, ਚੌਦਾਂ ਕਿਲੋ ਦੀ।
ਠੀਕ ਹੈ ਜੀ,
ਹਾਂ, ਹਰਿਆਣੇ ਦੀ ਮੈਂ ਪਹਿਲੇ ਸੂਏ ਉਧਰੋਂ ਆਈ ਆ।
ਠੀਕ ਹੈ ਠੀਕ ਹੈ ਜੀ। ਬੱਚਾ ਦੋਸਤੋ ਆ ਨੇ ਕੱਟਾ ਦਿੱਤਾ।
ਕੱਟਾ
ਹਾਂਜੀ, ਦੋ ਨੰਬਰ ਬਾਰੇ ਦੱਸੀ ਵੀਰ ਇਹਦੇ ਬਾਰੇ।
ਇਹ ਵੀਰ ਜੀ ਤੀਜੇ ਸੂਏ ਜੋ, ਇਹਨੂੰ ਅੱਜ ਪਰਸੋਂ ਦੀ ਸੂਈ ਜੋ, ਨੌ ਕਿਲੋ ਦਸ ਬੋਲਾ ਹੋਊ ਇਸ ਲਈ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੀਜਾ ਸੂਆ ਸੂਈ, ਖੋਲੋ ਜੀ ਇਹਨੂੰ ਵੀ।
ਤੀਜਾ ਸੂਆ,
ਬੱਚਾ ਕੀ ਦਿੱਤਾ ਨੇ?
ਕੱਟਾ ਇਹਨੇ ਦਿੱਤਾ।
ਅੱਛਾ, ਆਹ ਬੱਚਾ ਦਾ ਦੋਸਤੋ ਆਹ ਬੱਚਾ ਨੇ ਕੱਟਾ ਦਿੱਤਾ, ਤਿੰਨ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ।
ਹਾਂ ਬੱਚਾ ਜੀ, ਅਜੇ ਆਵੇ ਨਾੜੂ ਨਾਲ ਹੀ ਆ,
ਹਾਂਜੀ ਹਾਂਜੀ। ਕਿੰਨਾ ਦੱਸਦੇ ਵੀਰ ਬੋਲਾ ਥੱਲੇ ਤਿਆਰ ਹੈ?
ਬੋਲਾ ਦਸ ਕਿਲੋ ਹੋਊਗਾ।
ਦਸ ਕਿਲੋ ਬੋਲਾ, ਦਸ ਕਿਲੋ ਬੋਲਾ ਦੋਸਤੋ ਤਿਆਰ ਹੈ ਮੈਂ ਥੱਲੇ, ਚੰਗੇ ਕੱਦ ਕਾਠ ਦੀ। ਆਰਡਰ ਕੁਆਲਿਟੀ ਦੋਸਤੋ ਇਹਨੇ ਮੈਂ ਨੇ ਚੰਗੀ ਤਿਆਰ ਕੀਤੀ ਹੈ। ਮੋੜ ਲਾ, ਮੋੜ ਲਾ, ਮੋੜ। ਫੇਸ ਕੁਆਲਿਟੀ ਦੋਸਤੋ ਮੈਂ ਦੀ ਚੈੱਕ ਕਰ ਲਓ।
ਇੱਧਰ ਨੂੰ ਆਉਂਦਾ।
ਆਰਡਰ ਦੋਸਤੋ ਮੈਂ ਨੇ ਕਾਫੀ ਵਧੀਆ ਤਿਆਰ ਕੀਤਾ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਕਰੀ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ?
ਇਹ ਵੀਰ ਜੀ ਬਾੜੀ ਜੀ ਬਾਈ ਰੱਖਦੀ ਹੈ, ਬਾਕੀ ਚੋਣ ਚਾਨ ਪੱਧਰ ਉੱਨੀ ਇੱਕੀ ਦਾ ਬਾਈ ਦਾ ਫਰਕ ਹੋਊਗਾ, ਕਿਉਂਕਿ ਮੁੜ ਕੇ ਇੱਥੇ ਭੈਣ ਭਰਾ ਨੇ ਕੇ ਆਖਿਆ ਮਾੜਾ ਜਿਹਾ ਫਰਕ ਆ ਬੇਮਲੂਮਾ।
ਅੱਛਾ ਅੱਛਾ ਜੀ, ਮਤਲਬ ਅੱਛਾ ਅੱਛਾ ਜੀ, ਠੀਕ ਹੈ। ਚੁਆਈ ਮਤਲਬ ਵਧੀਆ, ਮਤਲਬ ਇੱਕੋ ਹੀ ਧਾਰਾ ਸਾਰੀ।
ਚੋਣ ਆ ਇੱਕ ਨੰਬਰ ਹੋਊਗੀ ਆ, ਇੱਕੋ ਜਿੱਕੀਆਂ ਦੇ
ਠੀਕ ਹੈ ਜੀ। ਇਹ ਮਤਲਬ ਪਹਿਲੋਂ ਤੋਂ ਰੱਖਦੀ ਹੈ ਕਿ ਜਾਂ ਹੁਣ?
ਪਹਿਲੋਂ ਤੋਂ ਪਹਿਲੋਂ ਤੋਂ।
ਠੀਕ ਹੈ ਜੀ। ਕੀ ਮੁੱਲ ਤੇ ਕਰਦੇ ਵੀਰ?
ਇਹਦਾ ਮੁੱਲ ਨੱਬੇ ਕਰਦੇ ਆ, ਮਾਨਤਾਨ ਹੋ ਜੂਗਾ।
ਅੱਛਾ ਜੀ, ਠੀਕ ਹੈ ਜੀ। ਗਾਂ ਬਾਰੇ ਦੱਸੀ ਵੀਰ ਦੇ ਬਾਰੇ।
ਇਹ ਵੀ ਗਾਂ ਕੱਲ ਦੀ ਸੂਈ ਜੋ,
ਅੱਛਾ ਜੀ। ਕਿੰਨਾ ਕੁ ਬੋਲਾ ਵੀਰ ਤਿਆਰ ਥੱਲੇ?
ਦੂਜਣ ਵੈੜ, ਇਹ ਥੱਲੇ ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊਗਾ।
ਅੱਛਾ ਜੀ। ਕਿੰਨਾ ਕੁ ਕਿੰਨਾ ਕੁ ਚਵਾ ਸਕਦੀ ਹੈ?
ਹਾਂ, ਸਵੇਰੇ ਸਾਫ਼ ਕੀਤੀ ਗਾਂ, ਮੈਂ ਜਿੱਤੋਂ ਲਈ ਉਹਦੇ ਵੀਹ ਤੋਂ ਪਲੱਸ ਚ ਹੋਇਆ।
ਠੀਕ ਹੈ। ਸੂਆ ਦੂਜਾ ਸੀ, ਬੱਚਾ ਕੀ ਦਿੱਤਾ ਨੇ?
ਦੂਜਾ ਸੂਆ ਜੀ। ਇਹ ਵੱਛੀ ਇਹਦੀ ਆਲੀ ਚੰਗੀ ਵੱਛੀ,
ਅੱਛਾ, ਆਹ ਵੱਛੀ ਹੈ ਦੋਸਤੋ, ਵੱਛੀ ਵੀ ਚੰਗੀ ਬਰੀਡ ਵਾਲੀ ਹੈ। ਭਾਜੀ ਦੋਸਤੋ ਵੱਛੀ ਦਾ ਨਾੜੂ ਨਾਲ ਹੀ ਚੈੱਕ ਕਰ ਸਕਦੇ ਜੀ। ਸੂਆ ਸੂਆ ਦੂਜਾ ਸੀ, ਹੁਣ ਕਿੰਨਾ ਕੁ ਬੋਲਾ ਚੋਲਿਆ ਆਪਾਂ?
ਪਰਸੋਂ ਸੂਈ, ਗਿੱਲਾ ਨਾੜੂ ਇਹ। ਦੂਜਾ ਸੂਆ, ਇਹ ਥੱਲੇ ਅਠਾਰਾਂ ਕਿਲੋ ਬੋਲਾ ਹੋਊਗਾ।
ਠੀਕ ਹੈ ਜੀ। ਤੋਰੀ ਇਹਨੂੰ ਵਿੱਚ ਅਠਾਰਾਂ ਕਿਲੋ ਬੋਲਾ ਦੋਸਤੋ ਵੀਰ ਕਹਿੰਦਾ ਆਪਾਂ ਚੋਲਿਆ ਥੱਲੇ ਉਹਦੇ।
ਮਾੜੀ ਜਿਹਾ ਮਾੜੀ ਅੱਜ ਭਾਲਜੀ ਪਾ ਗਈ ਆ।
ਅੱਛਾ ਜੀ। ਭਾਲ ਤੋਂ ਕਈ ਵਾਰ ਪੈ ਹੀ ਜਾਂਦੀ, ਚਲੋ ਪਹੂ ਦੂਜੇ ਸੂਏ ਨੂੰ ਸੁਣਦਾ।
ਹਾਂ, ਆ ਜਾ ਆ ਜਾ।
ਆਰਡਰ ਕੁਆਲਿਟੀ ਦੋਸਤੋ ਨੇ ਲਾਜਵਾਬ ਹੀ ਤਿਆਰ ਕੀਤੀ ਹੈ। ਦੁੱਧ ਦੋਸਤੋ ਇਹ ਮਜ਼ੇ ਨਾਲ ਵੀਹ ਤੋਂ ਪਲੱਸ ਚਵਾ ਦੂਗੀ। ਤੋਰ ਦੋ ਥੋੜੀ, ਤੋਰ ਕਰੋ ਦੋਸਤੋ ਆਰਡਰ ਕੁਆਲਿਟੀ ਚੈੱਕ ਦੀ। ਮੋੜ ਲਓ ਵੀਰ ਜੀ, ਮੋੜ ਲਓ ਇਹਨੂੰ ਮਾੜੀ ਜਿਹੀ ਇੱਥੇ ਡੱਕ ਦਿਓ ਜੀ। ਠੀਕ ਹੈ ਜੀ, ਲੈ ਜਾਓ। ਦੋਸਤੋ ਗਾਂ ਵੀ ਬਰੀਡ ਵਾਲੀ ਹੈ ਤੇ ਆਰਡਰ ਕੁਆਲਿਟੀ ਦੋਸਤੋ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਬੱਚਾ ਜਿਹੜਾ ਦੋਸਤੋ ਦਿੱਤਾ ਨੇ, ਬੱਚਾ ਵੀ ਕਾਫੀ ਖੂਬਸੂਰਤ ਹੈ, ਬਰੀਡ ਵਾਲੀ ਬੱਚੀ ਵੀ।
ਪੁੱਛਦੇ ਆ ਵੀਰ ਤੋਂ ਮੁੱਲ ਕੀ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕਿੰਨਾ ਕੁ ਦੋਲਾ ਚਵਾ ਦੂਗੀ ਬਾਈ ਤੇਈ ਕਿਲੋ ਦੁੱਧ?
ਬਾਈ ਤੇਈ ਕਿਲੋ ਖੁੱਲਾ ਚਵਾਉਗੀ, ਵੀਹ ਤੇ ਪਹਿਲੇ ਸੂਏ ਚ ਆਇਆ ਤੇ ਵੀਹ ਤੋਂ ਪਲੱਸ ਤੇ ਅਠਾਰਾਂ ਕਿਲੋ ਤੀਜੇ ਡੰਗ ਸਾਫ਼ ਕੀਤੀ, ਅਠਾਰਾਂ ਕਿਲੋ ਬੋਲਾ ਹੋਊਗਾ ਥੱਲੇ।
ਠੀਕ ਹੈ ਜੀ, ਬੋਲਾ ਹੋ ਗਿਆ ਅਠਾਰਾਂ। ਠੀਕ ਹੈ ਜੀ, ਕੀ ਮੁੱਲ ਕਰਦੇ ਦਾ?
ਮੁੱਲ ਕਰਨ ਨੂੰ ਭਾਵੇਂ ਸੱਤਰ ਕਰੀਏ, ਜਿੰਨੇ ਮਰਜ਼ੀ ਕਰੀ ਜਾਏਗੀ, ਸੱਠ ਦੀ ਗਾਂ ਦੇਵਾਂਗੇ, ਸੱਠ ਦੀ।
ਹਾਂਜੀ, ਸੱਠ ਹਜ਼ਾਰ ਦੀ ਹਾਂ ਦਾ। ਠੀਕ ਹੈ ਜੀ, ਇਹਦੇ ਪਰ ਦੱਸੀ ਵੀਰ।
ਇਹ ਵੀ ਪਹਿਲਾਂ ਵੈੜ ਸੂਈ ਛਿੱਗੀ ਹੈ ਜੀ, ਇਹ ਕੱਲ ਦੀ ਸੂਈ ਹੈ ਵੀ।
ਅੱਛਾ ਜੀ, ਇਹਨੂੰ ਅੱਛਾ ਕੱਲ ਦੀ ਸੂਈ, ਬੱਚਾ ਕੀ ਦਿੱਤਾ ਨੇ?
ਹਾਂ ਵਛ ਆ ਵਛਾ ਦਾ ਨਾੜੂ ਨਾਲ, ਨਾੜੂ ਨਾਲ ਆ।
ਅੱਛਾ, ਆਹ ਕਾਲਾ ਕਾਲਾ ਬੱਚਾ ਦਾ।
ਨਹੀਂ ਆ
ਅੱਛਾ
ਉੱਠ ਓਏ,
ਦੋਸਤੋ, ਬੱਚਾ ਬੜਾ ਵਧੀਆ ਦਿੱਤਾ ਨੇ, ਜੇ ਕਿਤੇ ਵੱਛੀ ਹੁੰਦੀ ਤੇ ਵਿਕਣੀ ਜਿਹੜੀ। ਲਓ ਜੀ, ਕਰੋ ਚੈੱਕ ਬੱਚਾ ਦਾ। ਤੇ ਕਿੰਨਾ ਕੁ ਵੀਰ ਬੋਲਾ ਥੱਲੇ ਦੇ?
ਦਸ ਕਿਲੋ ਬੋਲਾ ਹੋਊ ਥੱਲੇ, ਪਹਿਲਾ ਸੂਆ।
ਦਸ ਕਿਲੋ ਬੋਲਾ, ਪਹਿਲਾ ਸੂਆ ਸੂਈ। ਠੀਕ ਹੈ ਜੀ, ਤੋਰੀਏ ਨੂੰ ਵੀ। ਦੋਸਤੋ ਪਹਿਲਾ ਸੂਆ ਸੂਈ ਆ, ਕੱਲ ਦੀ ਸੂਈ ਆ ਤੇ ਬੋਲਾ ਵੀਰ ਕਹਿੰਦਾ ਵੀ ਦਸ ਕਿਲੋ ਤਿਆਰ ਹੋਊਗਾ ਥੱਲੇ ਦੇ। ਬੱਚਾ ਨੇ ਬੱਚਾ ਦਿੱਤਾ, ਤੁਹਾਨੂੰ ਵਿਖਾ ਹੀ ਦਿੱਤਾ ਬੱਚਾ ਮੇਰਾ।
ਬਾਕੀ ਠੰਡੀ ਭਾਵੇਂ ਇਤਨਾ ਥੱਲੇ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇਹ ਮੜਾ ਜਿਹਾ ਥੱਲੇ ਵੇ ਕੇ ਥਣਾਂ ਨੂੰ ਹੱਥ ਲਾਓਗੇ, ਡੱਕ ਕੇ ਡੱਕ ਕੇ ਤੁਰੇ ਨਾ ਜੇਗਾ ਜਾਂਦਾ। ਛੱਡ ਦੋ, ਛੱਡ ਦੋ, ਕੋਈ ਛੱਡ ਦੋ, ਛੱਡ ਦੋ। ਠੀਕ ਹੈ ਜੀ, ਲੈ ਜਾਓ ਵੀਰ ਜੀ, ਲੈ ਜਾਓ। ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਗਾਂ ਦੀ ਬਹੁਤ ਵਧੀਆ, ਆਰਡਰ ਕੁਆਲਿਟੀ ਵੀ ਦੋਸਤੋ ਚੰਗੀ ਤਿਆਰ ਕੀਤੀ, ਪਹਿਲਾ ਸੂਆ ਸੂਈ ਹੈ। ਥਣ ਦੋਸਤੋ ਨੋਕ ਵਾਲਾ ਲੱਗਾ ਨੂੰ ਵਧੀਆ। ਕਿੰਨਾ ਕੁ ਵੀਰ ਚਵਾ ਸਕਦੀ ਦੁੱਧ?
ਇਹ ਚੌਦਾਂ ਕਿਲੋ ਚਵਾਊਗੀ, ਤੇਰਾਂ ਚੌਦਾਂ ਐ ਰਮਾਨ ਨਾਲ ਚਵਾਊਗੀ।
ਚੌਦਾਂ ਕਿਲੋ ਚਵਾ ਦੂਗੀ। ਠੀਕ ਹੈ ਜੀ, ਕੀ ਮੁੱਲ ਕਰਦੇ ਰਹੇ ਜੀ?
ਇਹਦਾ ਮੁੱਲ ਤੇ ਪੰਜਾਹ ਕਰਦੇ, ਪੰਤਾਲੀ ਦੀ ਹੋ ਜੂਗੀ।
ਪੰਤਾਲੀ ਹਜ਼ਾਰ ਦੇ। ਤਿੰਨ ਨੰਬਰ ਪਰ ਦੱਸੀ ਵੀਰ। ਹਾਂਜੀ ਵੀਰ ਜੀ, ਇਹਨੂੰ ਇਹ ਵੀ ਸੂਈ ਹੈ?
ਇਹ ਵੀ ਸੂਈ ਹਫ਼ਤੇ ਕੁ ਦੀ ਤੇ ਲੱਪਾ ਜਿਹਾ ਲਾਇਆ ਨੇ ਜੇ, ਥੋੜੀ ਡਾਊਨ ਜਿਹੀ ਹੋ ਗਈ, ਹੁਣ ਸੈੱਟ ਹੋਈ ਆ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਸੋਲਾਂ ਕਿਲੋ ਦੁੱਧ ਹੋਵੇ ਥੱਲੇ, ਵੱਛਾ ਕਾਲਾ ਕਾਲਾ ਵੱਛਾ।
ਬੱਚਾ ਕੀ ਦਿੱਤਾ? ਅੱਛਾ, ਆਹ ਕਾਲਾ ਬੱਚਾ ਦਾ। ਦੋਸਤੋ ਆਹ ਬੱਚਾ ਦਾ ਕਾਲੇ ਰੰਗ ਦਾ ਬੱਚਾ। ਤੇ ਕਿੰਨਾ ਕੁ ਦੁੱਧ ਵੀਰ ਤਿਆਰ ਥੱਲੇ?
ਹੁਣ ਇਸ ਟਾਈਮ ਤੇ ਥੱਲੇ ਸੋਲਾਂ ਕਿਲੋ ਲੀਟਰ ਵਾਲਾ ਹੋਊਗਾ, ਐ ਠੰਡਾ।
ਸੋਲਾਂ ਕਿਲੋ ਲੀਟਰ ਵਾਲਾ। ਸੂਆ ਕਿੰਨਾ ਸੂਈ?
ਸੂਆ ਦੂਜਾ ਹੋਊਗਾ।
ਠੀਕ ਹੈ ਜੀ, ਤੋਰੀਏ ਵੀਰ ਜੀ ਨੂੰ। ਟਾਈਮ ਦੱਸ ਦੇਣਾ ਕੋਈ ਸੂਈ ਨੂੰ?
ਸੂਈ ਨੂੰ ਅੱਠ ਦਸ ਦਿਨ ਹੋਈ ਗਏ।
ਠੀਕ ਹੈ ਦੋਸਤੋ, ਅੱਠ ਦਸ ਦਿਨ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਇਹਨੂੰ ਹੋ ਗਿਆ ਵਾ। ਬੱਚਾ ਇਹਨੇ ਵੱਛਾ ਦਿੱਤਾ ਵਾ ਤੇ ਦੁੱਧ ਦੋਸਤੋ ਜਿਹੜਾ ਤਿਆਰ ਆ ਥੱਲੇ ਦੇ ਸੋਲਾਂ ਕਿਲੋ ਵੀਰ ਕਹਿੰਦਾ ਦੁੱਧ ਤਿਆਰ ਆ। ਥੋੜੀ ਜਿਹੀ ਦੋਸਤੋ ਡਾਊਨ ਹੋਈ।
ਪੱਠੇ ਪੁੱਠੇ ਨਹੀਂ ਚੁੱਕੇ ਆ ਕੇ ਨੇ, ਲੱਪਾ ਜਿਹਾ ਲਾ ਗਈ।
ਅੱਛਾ ਅੱਛਾ ਜੀ, ਕਈ ਵਾਰ ਦੂਜੇ ਥਾਂ ਹੋ ਕੇ ਹੇਰਵਾ ਕਰ ਜਾਂਦਾ ਥੋੜ੍ਹਾ ਜਿਹਾ।
ਹਾਂ ਬਾਕੀ ਠੰਡੀ ਆ, ਜਿਤਨਾ ਮਰਜ਼ੀ।
ਅੱਛਾ ਜੀ, ਠੀਕ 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 ਹੈ, ਠੀਕ ਹੈ ਜੀ, ਲੈ ਜਾਓ ਲੈ।
ਦੋਸਤੋ, ਕ੍ਰੋਸ ਬਰੀਡ ਆ।
ਆ ਜਾ, ਆ ਜਾ, ਬਾਅਦ ਚ ਪੀਣੇ।
ਥਣਾ ਥਣਾ ਦੀ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਨੇ ਗਾਂ ਨੇ। ਮੁੱਠੀ ਵਾਲਾ ਥਣ ਹੈ ਦੋਸਤੋ, ਪੂਰਾ ਚਵਾਈ ਵਾਲਾ। ਕੀ ਮੁੱਲ ਕਰਦੇ ਨੇ ਵੀਰ ਜੀ?
ਮੁੱਲ ਵੀ ਜੀ ਇਹਦਾ ਪਚਵੰਜਾ ਕਰਦੇ, ਪੰਜਾਹ ਦੀ ਆਣਾ ਹੋ ਜੂਗੀ।
ਪੰਜਾਹ ਹਜ਼ਾਰ ਦੀ ਹਾਂ ਨਾ ਹੋ ਜੂਗੀ। ਠੀਕ ਹੈ ਜੀ। ਇਹ ਠੀਕ ਹੈ ਜੀ।
ਅਜੇ ਵੱਛੀ ਨੇ ਦੁੱਧ ਤੇ ਆਉਣਾ ਵਾ।
ਆਹੋ, ਪੱਠੇ ਪੁੱਠੇ ਖਾਣ ਲੱਗ ਪਈ ਚੰਗੀ ਤਰ੍ਹਾਂ ਫਿਰ।
ਪੱਠੇ ਪੁੱਠੇ ਖਾਣ ਡਿਆ ਵੀ ਤੇ ਫੇਰ ਆਊਗੀ।
ਠੀਕ ਹੈ ਜੀ। ਇਹ ਗਾਂ ਬਾਰੇ ਦੱਸੀ ਵੇ।
ਇਹ ਪਹਿਲਾ ਸੂਆ ਸੂਈ ਜੋ।
ਅੱਛਾ ਜੀ।
ਦੁੱਧ ਦੇ ਥੱਲੇ ਪੰਦਰਾਂ ਕਿਲੋ ਹੋਊਗਾ।
ਸੂਈ ਨਹੀਂ ਕਰਾਉਣਾ ਮਗੇ।
ਸੂਈ ਨੂੰ ਪੰਦਰਾਂ ਵੀਹ ਦਿਨ ਦੇ ਹੋਏ ਏੜ ਹੋ ਗਿਆ। ਡੱਬਾ ਵਛਾ, ਡੱਬਾ ਵਛਾ।
ਆਹ ਬੱਚਾ ਦਾ। ਠੀਕ ਹੈ ਜੀ। ਦੋਸਤੋ, ਆਹ ਬੱਚਾ ਦਾ ਪੰਦਰਾਂ ਵੀਹ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ ਦੁੱਧ ਪੰਦਰਾਂ ਕਿਲੋ ਤਿਆਰ ਹੈ। ਖੋਲੋ ਵੀਰ ਜੀ ਨੂੰ,
ਹੂੰ
ਮੋੜ ਲਓ ਜੀ, ਮੋੜ ਲਓ, ਮੋੜ ਲਓ। ਪੰਦਰਾਂ ਲੀਟਰ ਦੁੱਧ ਵੀ ਤਿਆਰ ਹੈ।
ਖੁੱਲਾ ਠੰਡਾ।
ਠੀਕ ਹੈ ਜੀ।
ਹਾਂ,
ਮੁੱਲ ਕਿੰਨਾ ਕਰਦੇ?
ਮੁੱਲ ਇਹਦਾ ਪੰਜਾਹ ਕਰਦੇ ਆ, ਕਰ ਦਾਂਗੇ ਮਾਨਤਨ ਫੁੱਲ।
ਅੱਛਾ ਜੀ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਪੰਤਾਲੀ ਦੀ ਦੇ ਦਾਂਗੇ, ਹੋਰ ਛੋੜ ਛੱਪਾ ਕਰ ਦਾਂਗੇ।
ਦੋਸਤੋ, ਪੰਜਾਹ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ, ਪੰਤਾਲੀ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ। ਕੋਈ ਜਿਹੜਾ ਭੈਣ ਭਰਾ ਵੀਰ ਖਰੀਦਣਾ ਆਊਗਾ ਮੌਕੇ ਤੇ ਮਾਨਤਾਨ ਦੋਸਤੋ ਜ਼ਰੂਰ ਹੋਊਗਾ। ਮੁੱਲ ਜਿਹੜੇ ਦੋਸਤੋ ਵੀਡੀਓ ਦੇ ਵਿੱਚ ਦੱਸੇ ਹੁੰਦੇ ਉਹ ਕੋਈ ਫਿਕਸ ਨਹੀਂ ਹੁੰਦੇ, ਮੌਕੇ ਤੇ ਘੱਟ ਵੱਧ ਜਾਂਦੇ ਹੁੰਦੇ ਆ। ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ। ਪਸ਼ੂ ਜਿਹੜੇ ਦੋਸਤੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਏ, ਸਾਰੇ ਪਸ਼ੂ ਸੱਜਰ ਸੂਏ ਆ। ਤਸੱਲੀ ਦੋਸਤੋ ਕਰਕੇ ਪਸ਼ੂ ਖਰੀਦਿਆ ਕਰੋ। ਨਿਰਖ ਪਰਖ ਦੋਸਤੋ ਤੁਸੀਂ ਆਪ ਆਪਣੀ ਕਰਨੀ ਹੁੰਦੀ ਹੈ। ਆਪਣੀ ਦੋਸਤੋ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਵਿਜ਼ਿਟ ਕਰਕੇ ਵੀਰ ਦੇ ਪਿੰਡ ਆਪਣੀ ਤਸੱਲੀ ਕਰਕੇ ਫੇਰ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਫਿਰ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸੋ ਦੋਸਤੋ, ਇੱਕ ਬੇਨਤੀ ਹੋਰ ਵੀਡੀਓ ਦੇ ਵਿੱਚ ਕਰਦਾ ਕਿ ਆਨਲਾਈਨ ਕਈ ਵਾਰੀ ਦੋਸਤੋ ਠੱਗੀਆਂ ਦਾ ਬੜਾ ਕੰਮ ਚੱਲ ਰਿਹਾ ਹੈ। ਦੋਸਤੋ, ਜਿਹੜੇ ਵੀ ਵੀਰ ਨੇ ਸਾਈ ਕਿਸੇ ਦੇ ਖਾਤੇ 'ਚ ਪਾਉਣੀ ਹੁੰਦੀ ਹੈ, ਜਾਣਕਾਰ ਕੋਈ ਵੀਰ ਹੁੰਦਾ ਤੇ ਉਹਦੇ ਖਾਤੇ ਦੋਸਤੋ ਸਾਈ ਜ਼ਰੂਰ ਪਾ ਦਿਆ ਕਰੋ, ਨਹੀਂ ਤਾਂ ਦੋਸਤੋ ਆਪਣੀ ਉੱਥੇ ਪਹੁੰਚ ਕਰਕੇ ਫੇਰ ਦੋਸਤੋ ਆਪਣਾ ਪਸ਼ੂ ਖਰੀਦਿਆ ਕਰੋ। ਠੱਗੀਆਂ ਤੋਂ ਦੋਸਤੋ ਜ਼ਰੂਰ ਬਚੋ, ਕਿਉਂਕਿ ਬਹੁਤ ਕੰਮ ਜਿਹੜਾ ਆਨਲਾਈਨ ਠੱਗੀਆਂ ਵਾਲਾ ਚੱਲ ਰਿਹਾ ਵਾ। ਕਈਆਂ ਵੀਰਾਂ ਦੇ ਨਾਲ ਦੋਸਤੋ ਠੱਗੀਆਂ ਹੋਈਆਂ ਵੀ ਆ।
ਹਰ ਵੀਡੀਓ ਦੇ ਵਿੱਚ ਦੋਸਤੋ ਬੇਨਤੀ ਕਰਦਾ ਵਾਂ, ਤਸੱਲੀ ਆਪਣੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਫੇਰ ਖਰੀਦਿਆ ਕਰੋ।
ਘੱਟੋ ਘੱਟ ਵੀ ਇੱਕ ਡੰਗ ਤੇ ਆਣ ਕੇ ਤਸੱਲੀ ਕਰਿਆ ਕਰ।
ਹਾਂਜੀ ਹਾਂਜੀ ਹਾਂਜੀ
ਇੱਕ ਡੰਗ, ਪਹਿਲੀ ਗੱਲ ਤਾਂ ਦੋ ਡੰਗ ਹੀ ਤਸੱਲੀ ਕਰਨੀ ਚਾਹੀਦੀ ਆ, ਨਹੀਂ ਤੇ ਇੱਕ ਡੰਗ ਤੇ ਆਣ ਕੇ ਤਸੱਲੀ ਕਰਨ।
ਹਾਂਜੀ ਹਾਂਜੀ ਨਾਲੇ ਹਾਂ, ਨਾਲੇ ਵੀਰੇ ਇਹ ਗੱਲ ਹੈ ਨਾ ਵੀ ਚਲੋ ਕੱਲ ਵੀ ਹੀ ਵੇਖ ਲਿਆ, ਹਾਂ ਲਾਂਭਾ ਨਹੀਂ ਹਾਂਜੀ,
ਮੁੜ ਕੇ ਲਾਮਾ ਨਹੀਂ ਦੇਣ ਜੋਗੇ ਰਹੀਦਾ, ਮੁੜ ਕੇ ਫੇਰ ਆਂਦੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਵਾ। ਆਪਦੀ ਤਸੱਲੀ ਕਰਕੇ ਮਾਲ ਦੋ ਡੰਗ ਤਿੰਨ ਡੰਗ ਚੋ ਕੇ ਖੜਨਾ,
ਸੱਜਰ ਸੂਏ ਪਹੂ ਆ, ਬੰਦਾ ਆਪਣੀ ਤਸੱਲੀ ਕਰੇ, ਚੋ ਕੇ ਆਪਣੀ ਵੇਖੇ ਨਾ ਘੱਟੋ ਘੱਟ।
ਤਸੱਲੀ ਕਰੇ।
ਨਾਲੇ ਪਤਾ ਗੱਲ ਕੀ, ਕੱਲ ਨੂੰ ਅਸੀਂ ਵੇਖਣ ਡਏ ਆ ਵੀ ਆਨਲਾਈਨ ਠੱਗੀਆਂ ਵੱਜੀਆਂ ਕਈਆਂ ਲੋਕਾਂ ਨੂੰ, ਹੈ ਨਾ, ਤੇ ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਆ ਵੀ ਚਲੋ ਅਸੀਂ ਜਿੱਥੇ ਜਾ ਕੇ ਵੀਡੀਓ ਬਣਾਉਂਦੇ ਆ।
ਠੱਗੀਆਂ ਬੜੀਆਂ। ਹਾਂ, ਬਾਕੀ ਚਲੋ ਆਪਾਂ ਤੇ ਵੀਡੀਓ ਪਾਈ, ਤੁਸੀਂ ਸਰਸਰੀ ਆਏ ਜੇ, ਲੋਕੀ ਚੋਂਦੇ ਠਪਾਰੀਆਂ ਕਰਕੇ ਵੀਡੀਓ ਪਾ ਦਿੰਦੇ ਆ।
ਹਾਂਜੀ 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 ਹਾਂਜੀ
ਕਈਆਂ ਦੀਆਂ ਵੇਖੀਆਂ ਐ ਪੂਰੀਆਂ ਬਣੀਆਂ ਹੁੰਦੀਆਂ, ਜਾ ਕੇ ਮੁੜ ਕੇ ਵੇਖੀ ਦੀਆਂ ਥੋੜੀਆਂ ਜਿਹੀਆਂ ਰਹਿ ਜਾਂਦੀਆਂ।
ਠੀਕ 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 ਹੈ ਜੀ ਦੋਸਤੋ।
ਕੋਈ ਅੱਧੀ ਚੋਂਦਾ, ਕੋਈ ਕਿਸ ਤਰ੍ਹਾਂ ਚੋਂਦਾ, ਤਾਂ ਤਸੱਲੀ ਕਰਕੇ ਖੜਿਆ ਕਰੋ।
ਹਾਂਜੀ ਹਾਂਜੀ ਦੋਸਤੋ, ਕੋਈ ਵੀ ਬਾਜ਼ਾਰ ਨਹੀਂ ਲੱਗਾ, ਕੋਈ ਟਾਈਮ ਨਹੀਂ ਲੱਗਾ, ਜਿਹੜੀ ਚੁਆਈ ਹੈ ਬਿਲਕੁਲ ਨਾਰਮਲ ਚੁਆਈ ਹੁੰਦੀ ਟਾਈਮ ਟੂ ਟਾਈਮ। ਬਾਕੀ ਦੋਸਤੋ ਤਸੱਲੀ ਤੁਸੀਂ ਆਪ ਆਪਣੀ ਕਰ ਲੈਣੀ ਹੁੰਦੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।